ਉਹੀ ਲਾਰੇ ਲਾਉਂਦਾ ਰਹਿ ਗਿਆ ਵੀ ਚੜਦਾ ਰਹੀ ਵਾ ਸੂਰਜ ਕਮੀਆਂ ਦੇ ਵਿਹੜੇ। ਕਿਹੜਾ ਸੂਰਜ ਚੜ ਗਿਆ ਉਹਦਾ? ਸੂਰਜ ਕੰਨੀ ਝੁੱਲੇ ਛੱਡਤਾ ਉਸਨੇ।
ਅਸੀਂ ਤਾਂ ਬਹੁਤ ਦੁਖੀ ਆ। Bhagwant Mann ਨੂੰ ਕਹੋ ਸਾਡੇ ਨਾਲ ਬਹਿ ਕੇ ਰੋਟੀ ਬਣਾਏ। 1500 ਬੱਚੇ ਦੀ ਰੋਟੀ ਬਣਾਉਂਦੇ ਸੀ ਅਸੀਂ
ਗੁਰਪ੍ਰੀਤ ਨੂੰ ਭੇਜੇ ਇੱਥੇ, ਗੁਰਪ੍ਰੀਤ ਨੂੰ ਆਪਣੀ ਨੂੰ ਭੇਜੇ ਇੱਥੇ, ਸਾਡੇ ਮਿਡ ਡੇ ਮੀਲ ਦੇ ਨਾਲ ਕੰਮ ਕਰਕੇ ਦਿਖਾੜੇ, ਫਿਰ ਅਸੀਂ ਦੱਸਾਂਗੇ ਉਸ ਨੂੰ ਵੀ।
100 ਰੁਪਏ ਦਿਹਾੜੀ ਲੈਣ ਵਾਲੇ ਉਹ Bhagwant Mann ਦੀ ਤੀਵੀਂ ਸਾਡੇ ਨਾਲ ਕੇ ਰੋਟੀ ਬਣਵਾ ਕੇ ਦੇਖੇ। ਅਸੀਂ 1500 ਬੱਚੇ ਦੀ ਰੋਟੀ ਕਿੱਦਾਂ ਬਣਾਉਣ ਦੇ 100 ਰੁਪਏ ਦਿਹਾੜੀ ਤੇ? ਆਪ ਉਹਨੇ ਕਿੰਨੇ ਨੌਕਰ ਲਾਏ।
ਉਹ ਤਾਂ ਕਹਿੰਦੇ ਆਮ ਘਰਾਂ ਦੇ ਪੁੱਤ ਸੀ, ਮਜ਼ਦੂਰਾਂ ਦੇ ਪੁੱਤ ਆ।
ਕੀ ਸਵਾਹ ਮਜ਼ਦੂਰਾਂ ਦੇ ਪੁੱਤ ਵਾ, ਧੱਕੇ ਖਾਣ ਵਾਲਾ ਬਾਂਦਰ ਉਹ।
ਗੰਨਮੈਨ ਰੱਖਣ ਦੀ ਲੋੜ ਨਹੀਂ ਹੁਣ। ਨਾਲੇ ਆਪਣੀਆਂ ਭੈਣਾਂ ਨਾਲ ਵੀ ਗੰਨਮੈਨ ਲਈ ਬੈਠਾ, ਆਪਣੀਆਂ ਭਣੋਈਆਂ ਨਾਲ ਵੀ ਗੰਨ ਲਈ ਉਹਨੂੰ ਹੁਣ ਕੀ ਡਰ ਆ? ਉਹ ਤਾਂ ਆਮ ਆਦਮੀ ਆ, ਉਹ ਆਮ ਆਦਮੀ ਸਾਡੇ ਵਿੱਚ ਬੁਲਾਇਆ।
ਤੇ Bhagwant Mann ਨੇ ਵੀ ਝੂਠ ਬੋਲਣ ਦਾ ਪੂਰਾ ਪੂਰਾ ਇਹਨੇ ਚੁਟਕਲੇ ਸੁਣਾ ਸੁਣਾ ਕੇ ਨਾ ਦੁਨੀਆ ਨੂੰ ਇਹਨੇ ਪਾਗਲ ਕਰ ਰੱਖਿਆ।
ਰੋਜ਼ ਗੁੰਡਾਗਰਦੀ ਕਰਦੇ, ਰੋਜ਼ ਮਰਦੇ ਲੋਕ, ਰੋਜ਼ ਬੱਚਿਆਂ ਨੂੰ ਮਾਰਦੇ ਆ, ਰੇਪ ਹੁੰਦੇ ਆ। ਇਹ ਮਰ ਗਈ ਸਰਕਾਰ।
ਗੂੰਗਾ ਬੋਲਾ ਹੋ ਗਿਆ ਹੁਣ ਤਾਂ, ਉਹ ਘੁੰਗਰੀਆਂ ਪਾਈ ਬੈਠਾ ਆਪਣੇ ਮੂੰਹ ਦੇ ਵਿੱਚ। ਹੁਣ ਤਾਂ ਉਹਨੂੰ ਕੋਈ ਮਜ਼ਦੂਰ ਨਹੀਂ ਦੀਂਦਾ, ਕੋਈ ਕਿਸਾਨ ਨਹੀਂ ਦੀਂਦਾ। ਸਾਰਿਆਂ ਵਾਸਤੇ ਉਹ ਤਾਂ ਹੁਣ ਅਤਿਆਚਾਰ ਹੀ ਕਰ ਰਿਹਾ ਹੈਗਾ।
ਪਹਿਲਾਂ ਵੀ ਸਾਨੂੰ ਜੇਲ੍ਹਾਂ 'ਚ ਡੱਕਿਆ ਸੀ ਤੇ ਹੁਣ ਵੀ ਜੋ ਕੁਝ ਕਰਨਾ ਕਰ ਲੈਣ।
ਸੀਐਮ ਸਾਹਿਬ ਤਾਂ ਕਹਿੰਦੇ ਹੁੰਦੇ ਸੀ ਸਾਡਾ ਜਿਹੜਾ ਮੁੱਖ ਮੰਤਰੀ ਉਹ ਸਿਲੰਡਰ ਭਰਾਉਣ ਆਵੇ ਮੈਂ ਵੇਖਾਂ, ਇਹ ਉਹ ਸੱਤਾ ਤੋਂ ਆਉਣ ਤੋਂ ਪਹਿਲਾਂ ਦੀਆਂ ਗੱਲਾਂ ਸੀ ਉਹਨਾਂ ਦੀਆਂ। ਰੱਖਿਆ ਮਾਤਾ ਜੀ?
ਸਾਨੂੰ ਅਸੀਂ 9 ਦਿਨਾਂ ਬਾਅਦ।
9 ਦਿਨ। ਕਸੂਰ ਕੀ ਸੀ ਤੁਹਾਡਾ?
ਕਸੂਰ ਬਸ ਇਹ ਸੀ, ਅਸੀਂ ਆਵਾਜ਼ ਉਠਾਉਂਦੇ ਤੇਗੇ, ਅਸੀਂ ਆਵਾਜ਼ ਉਠਾਉਂਦੇ ਤੇ ਵੀ ਸਾਡੇ ਜਿਹੜੀਆਂ ਹੱਕੀ ਮੰਗਾਂ ਨੇ ਸਾਨੂੰ ਉਹ ਦੇ ਦੇਣ। ਇਹ ਪਾਰਟੀਆਂ ਹੋਰ ਦੂਜੀਆਂ ਠੀਕ ਦੀਆਂ ਗੀਆਂ, ਠੀਕ ਤਾਂ ਕਰ, ਪਰ ਬਾਤ ਤਾਂ ਕਿਸੇ ਨੇ ਉਹਨਾਂ ਨੇ ਵੀ ਨਹੀਂ ਉਠਾਈ। ਪਰ ਇਹਨਾਂ ਨੂੰ ਇੰਨਾ ਜ਼ੁਲਮ ਤਾਂ ਕਿਸੇ ਨੇ ਨਹੀਂ ਕੀਤਾ, ਕਿਸੇ ਸਰਕਾਰ ਨੇ ਨਹੀਂ ਕੀਤਾ।
ਸਤਿ ਸ਼੍ਰੀ ਅਕਾਲ, ਸਫਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਜੋਤ। ਇਸ ਵਕਤ Sangror ਦੀ ਦਾਣਾ ਮੰਡੀ ਦੇ ਵਿੱਚ ਸਥਿਤ ਹੈ, ਜਿੱਥੇ ਬਹੁਤ ਸਾਰੇ ਸੰਘਰਸ਼ੀ ਲੋਕ ਨੇ, ਇਨਸਾਫ ਪਸੰਦ ਲੋਕ ਨੇ, ਉਹ ਪਹੁੰਚੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਜਿੱਧਰਲੇ ਪਾਸੇ ਵੀ ਤਸਵੀਰ ਮਾਰੋਗੇ, ਨਿਗਾਹ ਮਾਰੋਗੇ, ਉਧਰਲੇ ਪਾਸੇ ਲੋਕਾਂ ਦਾ ਜਿਹੜਾ ਇਕੱਠ ਹੈ ਉਹ ਹੁੰਦਾ ਜਾ ਰਿਹਾ ਹੈ। ਭਾਰੀ ਇਕੱਠ ਹੋਇਆ, ਪੂਰਾ ਪੰਜਾਬ ਇਸ ਇਕੱਠ ਦੇ ਵਿੱਚ ਪਹੁੰਚਿਆ। ਬੀਬੀ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਕਕਰਾਲਾ ਪਿੰਡ।
ਹਾਂਜੀ,
ਨਾਭੇ ਲਵ ਕਕਰਾਲੇ ਤੋਂ ਆਏ ਆ ਜੀ।
ਕਕਰਾਲੇ ਪਿੰਡ ਤੋਂ।
ਨਾਭੇ ਵੱਲੋਂ ਆਏ ਹੋ?
ਹਾਂਜੀ।
ਕਿਵੇਂ ਪਹੁੰਚੇ ਹੋ ਫਿਰ ਅੱਜ ਇੱਥੇ?
ਅਸੀਂ ਆਪਦਾ ਜਥਾ ਲੈ ਕੇ ਪੂਰਾ ਪਹੁੰਚਿਆ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ। ਹਾਂਜੀ।
ਕੀ ਕੀ ਲੱਗਦਾ ਫਿਰ ਅੱਗੇ ਕਿੱਦਾਂ ਦਾ ਸੰਘਰਸ਼ ਹੋਊਗਾ ਜ਼ਮੀਨ ਸੰਘਰਸ਼ ਦਾ?
ਅਸੀਂ ਬੇਗਮਪੁਰਾ ਉੱਥੇ ਵਸਾ ਕੇ ਰਹਾਂਗੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ, ਤੇ ਜਿੰਨੇ ਵੀ ਅਸੀਂ ਸਾਥੀ ਆ ਅਸੀਂ ਉੱਥੇ ਕਬਜ਼ਾ ਕਰਾਂਗੇ।
ਇੱਕ ਪਾਸੇ ਆਮ ਆਦਮੀ ਪਾਰਟੀ ਦੀਆਂ ਨਵੀਆਂ ਪਾਲਿਸੀਆਂ ਆ ਰਹੀਆਂ, ਨਵੇਂ ਬਿਆਨ ਆ ਰਹੇ ਨੇ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਉਹ ਤਾਂ ਜੀ ਸਾਨੂੰ ਕਹਿੰਦੀ ਨਹੀਂ ਵੀ ਇਹ ਉਹ ਜ਼ਮੀਨ ਦੇ ਵਿੱਚ ਕਬਜ਼ਾ ਕਰਨ ਜਾਂ ਇਹ ਛੋਟੇ ਕਿਸਾਨ ਵੀ ਆਪਦੀ ਜ਼ਮੀਨ ਦੇ ਵਿੱਚ ਹੱਕ ਲੈਣ ਲਈ ਕਾਮਯਾਬ ਹੋ ਜਾਣ। ਪਹਿਲਾਂ ਵੀ ਸਾਨੂੰ ਜੇਲ੍ਹਾਂ 'ਚ ਡੱਕਿਆ ਸੀ ਤੇ ਹੁਣ ਵੀ ਜੋ ਕੁਝ ਕਰਨਾ ਕਰ ਲੈਣ।
ਜੇਲ੍ਹਾਂ ਦੇ ਉੱਪਰ ਦੀ ਕੋਈ ਚੀਜ਼ ਨਹੀਂ ਹੁੰਦੀ। ਜੇਲ੍ਹ ਅਸੀਂ ਕੱਟਿਆ ਏ, ਹੁਣ ਵੀ ਜਿੱਥੇ ਸਿੱਟਣਾ ਉਹ ਸੱਟ ਲੈਣ, ਪਰ ਅਸੀਂ ਕਬਜ਼ਾ ਉੱਥੇ ਕਰਾਂਗੇ, ਜੋ ਮਰਜ਼ੀ ਹੋ ਜੇ, ਭਾਵੇਂ ਸਾਡੀ ਜਾਨ ਚਲੀ ਜਾਵੇ, ਪਰ ਅਸੀਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਅਸੀਂ ਉੱਥੇ ਪਹਿਲਾਂ ਵੀ ਐਲਾਨ ਕਰਕੇ ਆਏ ਤੇ ਜਿੱਦਣ ਚਿਰਾਗ ਲਾਇਆ ਸੀਗਾ 28 ਨੂੰ, ਤੇ ਹੁਣ ਵੀ ਅਸੀਂ ਐਲਾਨ ਕਰਦੇ ਹਾਂ ਵੀ ਅਸੀਂ ਉੱਥੇ ਬੇਗਮਪੁਰਾ ਵਸਾ ਕੇ ਰਹਾਂਗੀ ਤੇ ਰਹਾਂਗੀ।
ਉਧਰਲੇ ਪਾਸੇ ਸਰਕਾਰ ਇੱਕ ਲੈਂਡ ਪੂਲਿੰਗ ਵਾਲਾ ਮਾਮਲਾ ਸਾਹਮਣੇ ਲੈ ਕੇ ਆਈ, ਇੱਕ ਸਕੀਮ ਲੈ ਕੇ ਆਈ ਹੈ, ਉਹਦਾ ਵੀ ਕਾਫੀ ਪੰਜਾਬ 'ਚ ਵਿਰੋਧ ਹੋ ਰਿਹਾ।
ਉਹ ਸਰ ਹੁਣ ਦੇਖੋ ਵੀ ਆ ਸਾਡੇ ਜਿੰਨੇ ਵੀ ਜਥੇਬੰਦੀਆਂ ਨੇ, ਪੰਜਾਬ ਸਟੂਡੈਂਟ ਯੂਨੀਅਨ, ਕਿਸਾਨ ਮਜ਼ਦੂਰ, ਸਭ ਇੱਕ ਨੇ। ਅਸੀਂ ਹੁਣ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੂੰ ਫੇਰ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਬਹੁਤ ਬਹੁਤ ਧੰਨਵਾਦ, ਜਿੰਨੇ ਵੀ ਜਥੇਬੰਦੀਆਂ ਆਈਆਂ ਨੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਰੀ ਜਿੰਨੇ ਵੀ ਹੈਗੇ ਨੇ, ਅਸੀਂ ਇਸ ਕਰਕੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਫੇਰ ਉੱਥੇ ਹੀ ਐਲਾਨ ਕਰੂਗੀ, ਅਸੀਂ ਜ਼ਮੀਨ ਪ੍ਰਾਪਤ ਉਹਦੇ ਵਿੱਚ ਜਾਵਾਂਗੇ ਹੀ ਜਾਵਾਂਗੇ।
ਮਾਤਾ ਜੀ, ਗਰਮੀ ਵੀ ਬਹੁਤ ਹੈ, ਗਰਮੀ ਦੀ ਪਰਵਾਹ ਨਹੀਂ, ਕਿੱਥੋਂ ਪਹੁੰਚੇ ਹੋ?
ਅਸੀਂ ਪਿੰਡ ਕਕਰਾਲਾ ਨਾਭੇ ਲਵੋਂ, ਸਾਨੂੰ ਕੋਈ ਪਰਵਾਹ ਨਹੀਂ ਗਰਮੀ ਦੀ। ਸਾਡੇ ਜਿਹੜੇ ਪਹਿਲੀ ਪੀੜ੍ਹੀ ਸੀ ਉਹ ਵੀ ਬਹੁਤ ਦੁੱਖਾਂ ਨਾਲ ਪਲੇ ਨੇ, ਬੱਚੇ ਪਾਲੇ ਤੇ ਹੁਣ ਫੇਰ ਦੁੱਖਾਂ ਨਾਲ ਹੀ ਪਾ ਰਹੇ ਨੇ। ਜਿਹੜੀ ਸਾਡੀ ਮੰਗਾਂ ਨੇ ਵੀ ਉਹ ਗੌਰਮੈਂਟ ਸੁਣਦੀ ਨਹੀਂ ਹੈਗੀ। ਜੇ ਅਸੀਂ ਕੋਈ ਇਕੱਠ ਵੀ ਕਰਦੇ ਹਾਂ, ਕੋਈ ਜਿਵੇਂ ਹੁਣ ਇਕੱਠ ਹੈਗਾ, ਤੇ ਇਹ ਸਾਡੀਆਂ ਜਦੋਂ ਮੰਗਾਂ ਨਹੀਂ ਪੂਰੀਆਂ ਹੋ ਰਹੀਆਂ, ਸਾਨੂੰ ਇਕੱਠ ਦਿਖਾਉਣਾ ਪੈਂਦਾ, ਸਾਨੂੰ ਇਕੱਠ ਕਰਨਾ ਪੈਂਦਾ।
ਪੰਜਾਬ ਸਰਕਾਰ ਤਾਂ ਕਹਿੰਦੀ ਪੰਜਾਬ ਦੇ ਲੋਕ ਖੁਸ਼ੀ ਬਹੁਤ ਹੈ, ਸੁੱਖ ਬਹੁਤ ਹੈ।
ਕੋਈ ਸੁਖੀ ਨਹੀਂ।
ਜੇ ਅਸੀਂ ਖੁਸ਼ੀ ਹੁੰਦੇ ਨਾ ਵੀਰੇ, ਤਾਂ ਸਾਨੂੰ ਆਹ ਕੁਛ ਕਰਨ ਦੀ ਲੋੜ ਨਹੀਂ ਸੀਗੀ। ਜੇ ਸਾਨੂੰ ਇਹ ਜ਼ਮੀਨ ਦੇ ਦਿੰਦੇ ਤੇ ਸਾਨੂੰ ਕੁਛ ਕਰਨ ਦੀ ਲੋੜ ਹੀ ਨਹੀਂ ਸੀ।
ਫਿਰ ਉਹ ਕੌਣ ਲੋਕ ਹੈ ਜਿਹੜੇ ਸੁਖੀ ਦਾ ਢੰਡੋਰਾ ਪਿੱਟ ਰਹੇ ਆ?
ਇਹਨਾਂ ਨੇ ਤਾਂ ਵੀਰੇ ਝੂਠ ਬੋਲਣ ਦਾ ਅਲੱਕ ਬੰਨਿਆ ਹੋਇਆ। ਸੁਖੋ ਦੇ Bhagwant Mann ਨੇ ਵੀ ਝੂਠ ਬੋਲਣ ਦਾ ਪੂਰਾ ਪੂਰਾ ਇਹਨੇ ਚੁਟਕਲੇ ਸੁਣਾ ਸੁਣਾ ਕੇ ਨਾ ਦੁਨੀਆ ਨੂੰ ਇਹਨੇ ਪਾਗਲ ਕਰ ਰੱਖਿਆ।
ਪਰ ਭੈਣੇ, ਆਮ ਆਦਮੀ ਪਾਰਟੀ ਤਾਂ ਕਹਿੰਦੀ ਸੀ ਅਸੀਂ ਆਮ ਘਰਾਂ ਦੇ ਆ, ਮਜ਼ਦੂਰ ਘਰਾਂ ਦੇ ਆ, ਖਾਸ ਕਰਕੇ ਮਜ਼ਦੂਰ ਵਰਗ ਦੇ ਨਾਲ ਅਸੀਂ ਸੰਬੰਧਿਤ ਹਾਂ।
ਕੁਛ ਨਹੀਂ ਹੈਗਾ ਉਹਨਾਂ। ਜੇ ਅਸੀਂ ਪਰੇਸ਼ਾਨ ਸੀ, ਜਿਨ੍ਹਾਂ ਦੇ ਘਰ ਵਿੱਚ ਰੋਟੀ ਵੀ ਨਹੀਂ ਸੀ ਪੱਕਦੀ, ਅੱਜ ਉਹਨਾਂ ਦੇ ਘਰੇ ਜੇ ਸਾਡੇ ਘਰ 'ਚ ਜ਼ਮੀਨਾਂ ਹੈਗੀਆਂ ਤੀਆਂ, ਤਾਂ ਕਰਕੇ ਅਸੀਂ ਜ਼ਮੀਨ ਵਾਹ ਕੇ ਆਪਦੇ ਘਰੇ ਰੋਜੀ ਰੋਟੀ ਸਮਾਰੇ ਬੱਚੇ ਰੋਟੀ ਵਧੀਆ ਸਹੀ ਖਾ ਰਹੇ ਨੇ। ਗਰੀਬ ਘਰ ਦੇ ਵਿੱਚੋਂ ਜਿੰਨੀਆਂ ਵੀ ਬੀਬੀਆਂ ਨੇ ਆਪਦੇ ਤੀਜੇ ਹਿੱਸੇ ਦੀ ਜ਼ਮੀਨ ਚੋਂ ਜ਼ਮੀਨ ਲੈ ਕੇ ਇਹ ਵਿੱਘਾ ਵਿੱਘਾ ਵਾਹ ਰਹੇ ਨੇ।
ਭੈਣੇ, ਇੱਕ ਮੈਂ ਹੋਰ ਸਵਾਲ ਪੁੱਛੂੰਗਾ। 92 ਦੇ ਵਿੱਚੋਂ ਸਾਰੇ ਕੁਝ ਕੁ ਐਮਐਲਏ ਬਹੁਤ ਗਿਣਤੀ ਦੇ ਵਿੱਚ ਮਜ਼ਦੂਰ ਹੀ ਨੇ, ਪਰ ਉਹ ਮਜ਼ਦੂਰਾਂ ਬਾਰੇ ਬੋਲਦੇ ਕਿਉਂ ਨਹੀਂ?
ਵੀ ਬੋਲਦੇ ਕਿਉਂ ਨੇ ਜੀ? ਉਹ ਕੁਛ ਕੁ ਬੰਦਿਆਂ ਨੂੰ ਲੱਗਦਾ ਵੀ ਇਹ ਆਪਦਾ ਸੱਚ ਤੇ ਵਧੀਆ ਲੜਦੇ ਨੇ, ਵੀ ਸੱਚ ਆਪਦੀ ਸੱਚ ਜਿੰਨੀ ਵੀ ਦੁਨੀਆ ਦੇ ਵਿੱਚ ਗੱਲਾਂ ਹੋ ਰਹੀਆਂ ਨੇ, ਵੀ ਇਹ ਆਪਦੇ ਹੱਕ ਤੇ ਲੜ ਰਹੇ ਨੇ, ਵੀ ਇਹਨਾਂ ਨੂੰ ਇਹਨਾਂ ਦਾ ਹੱਕ ਮਿਲਣਾ ਚਾਹੀਦਾ।
ਜੀ ਬੀਬੀ, ਕਿੰਨੀ ਉਮਰ ਹੈ?
ਨਹੀਂ, ਉਮਰ ਕਿੰਨੀ ਹੈ ਤੁਹਾਡੀ?
ਉਮਰ ਤਾਂ ਮੇਰੀ ਜੀ 60 ਤੋਂ ਉੱਪਰ ਹੈ।
ਅੱਛਾ, ਗਰਮੀ ਨਹੀਂ ਲੱਗਦੀ? ਸੋਟੀ ਵੀ ਲੈ ਕੇ ਆਏ ਹੋ ਨਾਲ ਹੈ?
ਗੋਡਾ ਦੁਖਦਾ, ਗੋਡਾ ਦੁਖਦਾ।
ਗੋਡਾ ਦੁਖਦਾ। ਫਿਰ ਕਿਵੇਂ ਪਹੁੰਚੇ ਹੋ ਅੱਜ ਫਿਰ?
ਪਹੁੰਚੇ ਮਾਲਕ ਆਪੇ ਹੋ
ਠੀਕ ਹੈ।
ਸਾਰੇ ਜ਼ਮੀਨਾਂ ਦੇ ਵੀ ਰੌਲੇ ਪਵਾ ਰੱਖੇ ਨੇ ਪਿੰਡਾਂ ਦੇ ਵਿੱਚ, ਜਿਹੜੀ ਵਿੱਘਾ ਵਿੱਘਾ ਦੋ ਦੋ ਵਿੱਘੇ ਮਿਲੀ ਹੋਈ ਆ, ਉਹਦੇ ਵੀ ਰੌਲੇ ਪਵਾ ਰੱਖੇ ਨੇ ਗੌਰਮੈਂਟ ਨੇ। ਇਹ ਗੌਰਮੈਂਟ ਦੇ ਕਾਗਜ਼ ਪੱਤਰ ਜਾਈ ਜਾਂਦੇ ਨੇ। ਇਹ ਸਾਨੂੰ ਕੋਈ ਐ ਨਹੀਂ ਸਹੂਲਤ ਹੈਗੀ ਵੀ ਇਹ ਵੀ ਇਹਨਾਂ ਦਾ ਫੈਸਲਾ ਹੋਣਾ ਚਾਹੀਦਾ ਸਾਡਾ। ਜਿਹੜੇ ਗਰੀਬ ਜਨਤਾ ਦੇ ਮੰਗਾਂ ਨੇ ਕਿ ਇਹਨਾਂ ਦੇ ਫੈਸਲੇ ਕਿਉਂ ਨਹੀਂ ਹੁੰਦੇ? ਸਾਨੂੰ ਸੜਕਾਂ ਤੇ ਆਉਣਾ ਪੈਂਦਾ।
ਜੀ ਜੀ, ਤਾਂ ਤੁਸੀਂ ਦੇਖ ਸਕਦੇ ਹੋ ਲਗਾਤਾਰ ਜਿਹੜੀਆਂ ਬੀਬੀਆਂ ਵੀ ਆ ਰਹੀਆਂ ਭਾਰੀ ਗਿਣਤੀ ਦੇ ਵਿੱਚ। ਤਾਂ ਕਿਹੜੀ ਜਗ੍ਹਾ ਤੋਂ ਪਹੁੰਚੇ ਹੋ ਜੀ?
ਕਕਰਾਲੇ ਤੋਂ ਆ ਵੀਰੇ, ਨਾਭੇ ਲਵੋ ਕਕਰਾਲੇ।
ਹਾਂਜੀ, ਨਾਭੇ ਲਵੇ ਤੋਂ। ਤਾਂ ਭੈਣੇ, ਉਸ ਵਕਤ ਤੇ ਲੋਕਾਂ ਨੂੰ ਜੇਲ੍ਹਾਂ ਵੀ ਹੋਈਆਂ, ਕੀ ਲੱਗਦਾ ਹੁਣ ਜੇਲ੍ਹ ਤੋਂ ਡਰ ਨਹੀਂ ਲੱਗਦਾ?
ਨਾ ਵੀਰੇ, ਸਾਨੂੰ ਕੋਈ ਡਰ ਨਹੀਂ, ਇਹ ਮਰਜ਼ੀ ਆਪਦੇ ਬੱਚਿਆਂ ਵਾਸਤੇ ਉਹ ਕਰਨਾ।
ਸਾਨੂੰ ਕੋਈ ਡਰ ਨਹੀਂ ਲੱਗਦਾ ਹੈਗਾ ਜਦੋਂ ਅਸੀਂ।
ਅੱਛਾ, ਇਹ ਇੱਕ ਪਾਸੇ ਆਮ ਆਦਮੀ ਪਾਰਟੀ ਕਹਿੰਦੀ ਮਜ਼ਦੂਰ ਖੁਸ਼ੀ ਬਹੁਤ ਹੈ।
ਸਾਨੂੰ ਕੁਛ ਨਹੀਂ ਮਿਲਿਆ ਇਹਨਾਂ ਵੱਲੋਂ, ਵੋਟਾਂ ਪਵਾ ਕੇ ਚਲੇ ਗਏ।
ਆਮ ਆਦਮੀ ਪਾਰਟੀ ਦੇ ਵਿੱਚੋਂ ਬਹੁਤ ਸਾਰੇ ਐਮਐਲਏ ਆਮ ਘਰਾਂ ਦੇ ਆ, ਕੋਈ ਮੋਬਾਈਲ ਠੀਕ ਕਰਦਾ ਸੀ, ਕਿਸੇ ਦੀ ਮਾਤਾ ਆਂਗਣਵਾੜੀ 'ਚ ਕੰਮ ਕਰਦੀ ਸੀ, ਕੋਈ ਕੀ ਕਿੱਤਾ ਕਰਦਾ ਸੀ।
ਸਾਨੂੰ ਕੁਛ ਨਹੀਂ ਦਿੱਤਾ ਜੀ, ਸਾਡਾ ਨਰੇਗਾ ਦਾ ਕੰਮ ਵੀ ਖੋਹ ਰਹੇ ਨੇ ਸਾਤੋਂ, ਸਾਡਾ ਨਰੇਗਾ ਵੀ ਬੰਦ ਹੋ ਰਹੀ ਹੈ।
ਸਾਨੂੰ ਤਾਂ ਇਹਨਾਂ ਨੇ ਮਿੱਠੀਆਂ ਗੋਲੀਆਂ ਦੇ ਕੇ ਵੋਟਾਂ ਪਵਾ ਲੈਂਦੇ ਨੇ, ਮਿੱਠੀਆਂ ਗੋਲੀਆਂ ਦੇ ਕੇ, ਮਿੱਠੀਆਂ ਗੋਲੀਆਂ ਦੇ ਕੇ ਵੋਟਾਂ ਪਵਾ ਲੈਂਦੇ ਨੇ ਲੋਕਾਂ ਤੋਂ, ਲੋਕਾਂ ਨੂੰ ਫੇਰ ਸੜਕਾਂ ਤੇ ਆਉਣਾ ਪੈਂਦਾ।
ਕਿਵੇਂ ਜੀ?
ਲੋਕਾਂ ਨੂੰ ਕੋਈ ਇਹਦਾ ਫੈਸਲਾ ਨਹੀਂ, ਕੋਈ ਕਿਸੇ ਤਰ੍ਹਾਂ ਦਾ ਕੋਈ ਇਹਨਾਂ ਦਾ ਕੋਈ ਸਰਬੰਧ ਨਹੀਂ ਹੈਗਾ।
ਲੋਕਾਂ ਨੂੰ ਲਾਰੇ ਲਾਈ ਗਿਆ, ਚੜਦਾ ਰਹੀ ਸੂਰਜ ਆ ਕਮੀਆਂ ਦੇ ਵਿਹੜੇ।
ਕਿਵੇਂ ਮਾਤਾ?
ਮੈਂ ਕਿਹਾ ਉਹੀ ਲਾਰੇ ਲਾਉਂਦਾ ਰਹਿ ਗਿਆ ਵੀ ਚੜਦਾ ਰਹੀ ਵਾ ਸੂਰਜ ਆ ਕਮੀਆਂ ਦੇ ਵਿਹੜੇ। ਕਿਹੜਾ ਸੂਰਜ ਚੜ ਗਿਆ ਉਹਨਾਂ ਚ? ਸੂਰਜ ਕੰਨੀ ਝੁੱਲੇ ਛੱਡਤਾ ਉਸਨੇ, ਉਹੀ ਮਾਰੇ।
ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਸਾਹਿਬ ਕਹਿੰਦੇ ਪੰਜਾਬ ਦੇ ਲੋਕ ਖੁਸ਼ੀ ਬਹੁਤ ਹੈ, ਮਜ਼ਦੂਰ ਖੁਸ਼ ਬਹੁਤ ਹੈ।
ਸਾਨੂੰ ਪੁੱਛਣਾ, ਸਾਡੇ ਤਾਂ ਕਿਸੇ ਨੇ ਦਲਤਾਂ ਦੀ ਕਿਸੇ ਨੇ ਆਵਾਜ਼ ਨਹੀਂ ਉਠਾਈ ਅੱਜ ਤੱਕ। ਕੋਈ ਸਰਕਾਰ ਆ ਗਈ, ਸਾਡੀ ਦਲਤਾਂ ਦੀ ਆਵਾਜ਼ ਨਹੀਂ ਕਿਸੇ ਨੇ ਉਠਾਈ। ਅਸੀਂ ਤਾਂ ਬਸ ਦੁਖੀ ਹੋਈ ਆਏ ਸਰਕਾਰ ਤੋਂ ਤਾਂ ਇਹ ਤਾਂ।
92 ਦੇ ਵਿੱਚੋਂ ਬਹੁਤ ਸਾਰੇ ਜਿਹੜੇ ਐਮਐਲਏ ਉਹ ਆਮ ਗਿਣਤੀ ਦੇ ਆ, ਆਮ ਘਰਾਂ ਚੋਂ ਹੈ, ਉਹ ਕਿਉਂ ਨਹੀਂ ਬੋਲਦੇ ਮਜ਼ਦੂਰਾਂ ਵਾਸਤੇ?
ਉਹ ਰਾਜੇ, ਅਸੀਂ ਪਤਾ ਕੀ ਹੈ, ਸਾਰੇ ਦੇ ਲੋਕਾਂ ਦੇ ਵਿੱਚ ਸੋਚ ਇਹ ਸੀਗੀ ਵੀ ਕੁਝ ਬਦਲਾਅ ਕਰੂ, ਕੁਝ ਬਦਲਾਅ ਕਰੂ। ਉਹਨਾਂ ਨੇ ਬਦਲਾਅ ਦਿਖਾਤਾ ਸਾਨੂੰ, ਬਹੁਤ ਬਦਲਾਅ ਕਰਤਾ।
ਕੀ ਬਦਲਾਅ ਦਿਖਿਆ ਮਾਤਾ?
ਬਦਲਾਅ ਸਾਨੂੰ ਬਸ ਜਿਹੜਾ ਕੋਈ ਦੇਖਦਾ ਜੇਲ੍ਹਾਂ 'ਚ ਡੱਕਦਾ ਸੀ ਵੀ 9-9 10-10 ਸਾਲ ਦਿਨ ਰਹਿ ਕੇ ਆਏ ਜੇਲ੍ਹ ਦੇ ਵਿੱਚ, ਜਣੇ ਖਣੇ ਕੋਈ ਸੁਣਵਾਈ ਨਹੀਂ।
ਕਿੰਨੇ ਦਿਨ ਰੱਖਿਆ ਮਾਤਾ ਜੇਲ੍ਹ?
ਸਾਨੂੰ ਅਸੀਂ 9 ਦਿਨਾਂ ਬਾਅਦ।
9 ਦਿਨ। ਕਸੂਰ ਕੀ ਸੀ ਤੁਹਾਡਾ?
ਕਸੂਰ ਬਸ ਇਹ ਸੀ ਅਸੀਂ ਆਵਾਜ਼ ਉਠਾਉਂਦੇ ਤੇਗੇ, ਅਸੀਂ ਆਵਾਜ਼ ਉਠਾਉਂਦੇ ਤੇ ਵੀ ਸਾਡੇ ਜਿਹੜੀਆਂ ਹੱਕੀ ਮੰਗਾਂ ਨੇ ਸਾਨੂੰ ਉਹ ਦੇ ਦੇਣ, ਨਹੀਂ ਦਿੰਦੇ ਹੈਗੇ ਸਾਨੂੰ।
ਕੀ ਲੱਗਦਾ ਸਭ ਤੋਂ ਵੱਡਾ ਕਸੂਰ ਆਮ ਆਦਮੀ ਪਾਰਟੀ ਬਣਾ ਕੇ ਹੋ ਗਿਆ?
ਹਾਂ ਹਾਂ, ਆਮ ਆਦਮੀ। ਐਦੂ ਪਾਰਟੀਆਂ ਹੋਰ ਦੂਜੀਆਂ ਠੀਕ ਤੀਆਂ ਗੀਆਂ, ਠੀਕ ਤਾਂ ਕਰ, ਪਰ ਬਾਤ ਤਾਂ ਕਿਸੇ ਨੇ ਉਹਨਾਂ ਨੇ ਵੀ ਨਹੀਂ ਉਠਾਈ। ਪਰ ਇਹਨਾਂ ਨੂੰ ਇੰਨਾ ਜ਼ੁਲਮ ਤਾਂ ਕਿਸੇ ਨੇ ਨਹੀਂ ਕੀਤਾ, ਕਿਸੇ ਸਰਕਾਰ ਨੇ ਨਹੀਂ ਕੀਤਾ ਜਿੰਨਾ ਇਹ ਜ਼ੁਲਮ ਕੀਤਾ।
ਪਰ ਆਮ ਆਦਮੀ ਪਾਰਟੀ ਸੱਤਾ ਤੋਂ ਆਉਣ ਤੋਂ ਪਹਿਲਾਂ ਕਹਿੰਦੀ ਸੀ, ਇਹਨਾਂ ਧਰਨਿਆਂ ਤੋਂ ਹੀ ਉਹ ਉੱਠੇ ਸੀ, ਧਰਨਿਆਂ 'ਚ ਆ ਕੇ ਕਹਿੰਦੇ ਸੀ ਅਸੀਂ ਕਿਸਾਨਾਂ ਦੇ ਪੁੱਤ ਆਂ, ਮਜ਼ਦੂਰਾਂ ਦੇ ਪੁੱਤ ਆਂ।
ਹਾਂ ਰਾਜੇ, ਉਹ ਤਾਂ ਇਹ ਕਹਿੰਦਾ ਸੀ ਵੀ ਸੱਥਾਂ ਤੋਂ ਸਰਕਾਰ ਚੱਲਿਆ ਕਰੂਗੀ, ਵੀ ਸੱਥਾਂ ਤੋਂ ਹੀ ਸਰਕਾਰ ਅਸੀਂ ਚਲਾਵਾਂਗੇ, ਕਿਸੇ ਨੂੰ ਗਨਮੈਨ ਰੱਖਣ ਦੀ ਲੋੜ ਨਹੀਂ। ਹੁਣ ਨਾਲੇ ਆਪਣੀਆਂ ਭੈਣਾਂ ਨਾਲ ਵੀ ਗਨਮੈਨ ਲਈ ਬੈਠਾ, ਆਪਣੀਆਂ ਭਣੋਈਆਂ ਨਾਲ ਵੀ ਗੰਨ ਲਈ ਉਹਨੂੰ ਹੁਣ ਕੀ ਡਰ ਆ?
ਉਹ ਤਾਂ ਆਮ ਆਦਮੀ ਆ, ਉਹ ਆਮ ਆਦਮੀ ਸਾਡੇ ਵਿੱਚ ਰਹੇ।
ਪਰ ਸੀਐਮ ਸਾਹਿਬ ਤਾਂ ਕਹਿੰਦੇ ਹੁੰਦੇ ਸੀ ਸਾਡਾ ਜਿਹੜਾ ਮੁੱਖ ਮੰਤਰੀ ਉਹ ਸਿਲੰਡਰ ਭਰਾਉਣ ਆਵੇ ਮੈਂ ਵੇਖਾਂ, ਇਹ ਉਹ ਸੱਤਾ ਤੋਂ ਆਉਣ ਤੋਂ ਪਹਿਲਾਂ ਦੀਆਂ ਗੱਲਾਂ ਸੀ ਉਹਨਾਂ
ਕੋਈ ਸਿਲੰਡਰ ਕੋਈ ਉਹ ਨਹੀਂ ਹੈਗਾ ਰਾਜੇ, ਹੁਣ ਤਾਂ ਇਹਨੇ ਖਤਮ ਹੀ ਕਰਤੀ ਸਾਰੀ ਇਹ ਕਹਾਣੀ।
ਦੀਆਂ। ਆਮ ਆਦਮੀ ਪਾਰਟੀ ਇੱਕ ਹੋਰ ਗੱਲ ਕਹਿੰਦੀ ਸੀ ਵੀ ਸਾਡੇ ਰਾਜ ਦੇ ਵਿੱਚ ਕੋਈ ਧਰਨਾ ਨਹੀਂ ਲੱਗੂਗਾ, ਕੋਈ ਰੋਸ ਪ੍ਰਦਰਸ਼ਨ ਨਹੀਂ ਹੋਊ।
ਹਾਂ, ਉਹ ਤਾਂ ਐਂ ਕਹਿੰਦਾ ਸੀ ਰਾਜੇ ਮੈਂ ਵੀ ਧਰਨੇ ਚੋਂ ਨਿਕਲਿਆਂਗਾ, ਵੀ ਧਰਨਾ ਨਹੀਂ ਮੈਂ ਲੱਗਣ ਦੇਣਾ।
ਫਿਰ ਕੀ ਲੱਗਦਾ ਮਾਤਾ, ਜਦੋਂ ਧਰਨਿਆਂ ਚੋਂ ਨਿਕਲੀ ਹੋਈ ਜਿਹੜੀ ਸਰਕਾਰ ਹੈ ਉਹ ਧਰਨਾ ਕਰ ਲਾਉਣ ਵਾਲੇ ਤੇ ਜਾਂ ਸੰਘਰਸ਼ੀ ਲੋਕਾਂ ਤੇ ਕਿਉਂ ਐਦਾਂ ਦੇ ਵਕਤ ਢਾਉਂਦੀ ਹੈ?
ਹੁਣ ਰਾਜੇ ਉਹ ਫਿਰ ਉਹ ਗੂੰਗਾ ਬੋਲਾ ਹੋ ਗਿਆ, ਹੁਣ ਤਾਂ ਉਹ ਘੁੰਗਰੀਆਂ ਪਾਈ ਬੈਠਾ ਆਪਣੇ ਮੂੰਹ ਦੇ ਵਿੱਚ। ਹੁਣ ਤਾਂ ਉਹਨੂੰ ਕੋਈ ਮਜ਼ਦੂਰ ਨਹੀਂ ਦਿੰਦਾ, ਕੋਈ ਕਿਸਾਨ ਨਹੀਂ ਦਿੰਦਾ, ਸਾਰਿਆਂ ਵਾਸਤੇ ਉਹ ਤਾਂ ਹੁਣ ਅਤਿਆਚਾਰ ਹੀ ਕਰ ਰਿਹਾ ਹੈਗਾ।